ਜਿੰਦਰਪਾਲ ਸਿੰਘ ਐ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਹਾਤਾ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਹੈ ਅਡਲਟਰੇਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈ ਤੋਂ ਇਸ ਦੇ ਮੁਤਲਕ ਸਾਨੂੰ ਜਿਹੜਾ ਸਿਹਤ ਮੰਤਰੀ ਪੰਜਾਬ ਔਰ ਕਮਿਸ਼ਨਰ ਫੂਡ ਸੇਫਟੀ ਪੰਜਾਬ ਜੀ ਵੱਲੋਂ ਵੀ ਸਖਤ ਅਹਿਤਾਂ ਕਿ ਅਸੀਂ ਜਿਹੜਾ ਹੈ ਅਡਲਟਰੇਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਸੋ ਇਸ ਦੀ ਲੜੀ ਤਹਿਤ ਅੱਜ ਅਸੀਂ ਜਿਹੜਾ ਹੈ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਔਰ ਪੁਲਿਸ ਵਿਭਾਗ ਦੀ ਜਿਹੜੀ ਹੈ ਸਾਂਝੀ ਕਾਰਵਾਈ ਕਰਦੇ ਹੋਏ ਅਸੀਂ ਇੱਥੇ ਇੱਕ ਜੀਕੇ ਫੂਡ ট্রেਡਿੰਗ ਕੰਪਨੀ ਹੈ ਜਿਸ ਦਾ ਕੀ ਮਾਲਕ ਜਿਹੜਾ ਵਿਕਰਮਜੀਤ ਸਿੰਘ ਸਮ ਆਫ ਆਈ ਥਿੰਕ ਬਲਵਿੰਦਰ ਸਿੰਘ ਹੈ ਔਰ ਇੱਥੇ ਉਹ ਆਪਣਾ ਜਿਹੜਾ ਹੈ ਰਿਫਾਈਨਡ ਔਰ ਵਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਕੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਕੀ ਰੂਪ ਦੇ ਕੇ ਵਕਫ-ਵਕਫ ਜਿਹੜੀਆਂ ਹੈ ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਇਆ ਹੈ ਆਬਵੀਅਸਲੀ ਹੈ ਸੋ ਅੱਜ ਸਾਡੇ ਜਿਹੜੇ ਫੂਡ ਸੇਫਟੀ ਆਫਿਸਰਸ ਨੇ ਔਰ ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕੰਸਰਨਡ ਥਾਣੇ ਚਾਟੀਵਿੰਡ ਦੇ ਉਹਨਾਂ ਵੱਲੋਂ ਜਿਹੜਾ ਹੈ ਇਸ ਮੁਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ ਚਾਰ ਸੈਂਪਲਸ ਅਸੀਂ ਲੈ ਲਿਆ ਇੱਕ ਇਹਨੇ 15 ਕਿਲੋ ਦੇ ਟੀਨ ਦੇ ਵਿੱਚ ਕਿਉਂ ਪਰਿਆ ਆਇਆ ਸੀ ਉਹ ਲਿਆ ਹੈ ਇੱਕ ਇਹਦੇ ਕੋ ਅ ਅਦਾ ਅਦਾ ਕਿਲੋ ਜਿਆ ਕਿਲੋ ਕਿਲੋ ਦੇਖੋ ਅਗਰ ਦੇਖੇ ਔਰ ਜਿਹੜਾ ਸਾਡੇ ਕੋਲੋ ਜਿਹੜਾ ਟੀਨ ਸੀ ਸੀਗਾ 15 ਕਿਲੋ ਦੇ ਟੀਨ ਸੀ ਉਹਦਾ ਟੋਟਲ 225 ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ ਡਿਫਰੈਂਟ ਡਿਫਰੈਂਟ ਪੈਕਿੰਗ ਜਿਸ ਸਾਦਾ ਕਿਲੋ ਕਿਲੋ ਦੀ ਉਹ ਜਿਹੜਾ ਸਾਡੇ ਕੋਲੋ 143 ਸੋ ਟੋਟਲ ਸਾਡੇ ਕੋਲ 368 ਕਿਲੋ ਜਿਹੜਾ ਹੈ ਇਹਦੇ ਕੋਲੋਂ ਬਣਿਆ ਹੋਇਆ ਕੀ ਬਰਾਮਤ ਹੋਇਆ ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ ਜਿਹੜੇ ਬਨਸਪਤੀ ਔਰ ਰਿਫਾਈਨਡ ਦੇ ਟੀਐਸਯੂ ਲਗਭਗ 100 ਦੇ ਕਰੀਬ ਹੋ ਵੀ ਹੈ ਟੀਐਸਯੂ ਡੇਢ ਕਿ ਕੁਆਂਟਲ ਹੋ ਵੀ ਹੈ ਜਿਹੜੇ ਫੈਕਟਿਵਲੀ ਸਪਲਾਈ ਚੱਲ ਗਈ ਹੋਗੀ ਉੱਥੇ ਵੀ ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਅਟ ਇਫੈਕਟ ਤੋਂ ਉਸ ਜਿੱਥੇ ਜਿੱਥੇ ਵੀ ਇਕਾਨਾ ਜਿੱਕੇ ਹੋ ਹੈ ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਨੂੰ ਰੀਕਾਲ ਕਰਾਂਗੇ ਔਰ ਤੁਹਾਡੇ মিডিਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਹੈ ਇਮੀਡੀਅਟ ਇਫੈਕਟ ਨੂੰ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਤੇ ਉਸ ਤੇ ਵੀ ਜਿਹੜਾ ਸਖਤ ਸਖਤ ਕਾਰਵਾਈ ਇਹ ਸਾਰੇ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਆ ਜਿੰਨਾ ਪ੍ਰੋਡਕਟ ਹੈ ਅਸੀਂ ਜਿੰਨਾ ਵੀ ਇਹਦਾ ਕਿਓ ਸੀ ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਸਟੱਡੀ ਚ ਦੇ ਰਹੇ ਹਾਂ ਹਾਂ ਜੀ ਸਰ ਕੀ ਮਾਮਲਾ ਆਇਆ ਕਿਤੋਂ ਕਿਹੜੇ ਇਲਾਕੇ ਦਾ ਜੀ ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਕਿਓ ਬਣਾਉਂਦੀ ਫੈਕਟਰੀ ਰਿਕਵਰ ਕੀਤੀ ਗਈ ਹੈ ਅੱਜ ਜਿੱਥੇ ਕਿ ਕਾਫੀ ਬਲਕ ਚ ਨਕਲੀ ਕਿਓ ਬਣਾਇਆ ਜਾ ਰਿਹਾ ਸੀ ਜਿਸ ਨੂੰ ਫਾਇੰਡ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ ਚ अमाउंट ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ अमाउंट ਦੱਸਣਗੇ ਤੇ ਕਿੰਨੀ ਕੁਆਂਟੀਟੀ ਚ ਰੱਖ ਲਈ ਕਿ ਉਹ ਅੰਦਰੋਂ ਬਰਾਮਦ ਹੋਇਆ ਕਿੰਨੇ ਦਿਨ ਤੋਂ ਟੈਪ ਲੱਗਾ ਹੋਇਆ ਇਹ ਚੱਲ ਰਿਹਾ ਸੀ 3-4 ਦਿਨਾਂ ਤੋਂ ਟੈਪ ਟਰੈਪ ਚੱਲ ਰਿਹਾ ਸੀਗੇ ਤੇ ਇਹ ਪੂਰੀ ਰੈਕੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲੇ ਨੂੰ ਬੁਲਾ ਕੇ ਤੇ ਜਿਹਦੇ ਚ ਅਸੀਂ ਸਕਸੈਸਫੁਲ ਹੋਏ ਹਾਂ ਜਿੰਨੇ ਨੋਜ਼ਮਨਾਂ ਨੂੰ ਇਹਦੇ ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇੱਥੋਂ ਮਤਲਬ ਅਰੈਸਟ ਕੀਤਾ ਗਿਆ ਹੈ ਤੇ ਬਾਕੀ ਜੋ ਓਨਰ ਆ ਉਸ ਤਫਤੀਸ਼ ਦਾ ਪਾਰਟ ਆ ਓਨਰ ਨੂੰ ਜਲਦੀ ਤੋਂ ਜ ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ ਜੀ ਬਿਲਕੁਲ ਜੀ ਉਹ ਭੱਜਿਆ ਆ ਉਹਨੂੰ ਭੱਜ ਕੇ ਹੀ ਫੜਿਆ ਗਿਆ ਹੈ ਸਾਡੇ ਮਤਲਬ ਸਟਾਫ ਵੱਲੋਂ ਇੱਕ ਗੁਰੂ ਘਰਾਂ ਦੇ ਵਿੱਚ ਵੀ ਇਹ ਰਿਸਿਪੀ ਜਾ ਰਿਹਾ ਸੀ ਨੱਡੇ ਲੋਕਾਂ ਨੂੰ ਹਾਂਜੀ ਬਿਲਕੁਲ ਜੀ ਇਹ ਬੇਸਿਕਲੀ ਗੁਰੂ ਘਰਾਂ ਦੇ ਅੰਦਰ ਹੀ ਜਾ ਰਿਹਾ ਸੀਗਾ ਜਿਵੇਂ ਸ਼੍ਰੀ ਦਸਾ ਵੀ ਆਪਣੇ ਸ਼੍ਰੀ ਦਰਬਾਰ ਸਾਹਿਬ ਤੇ ਇਹ ਫੂਡ ਸਪਲਾਈ ਵਾਲਿਆਂ ਨੇ ਇਹ ਪਹਿਲਾਂ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਹਾ ਸੀ ਇਹ ਬਣਾਉਣ ਦਾ ਢੰਡਾ ਚੱਲ ਰਿਹਾ ਸੀ ਉਹ ਅਜਾਪਾ ਨੂੰ ਹੋ ਗਿਆ ਰਿਕਵਰ ਹੋ ਗਿਆ ਜੀ ਘਰ ਸੀਲ ਕਰ ਦਿੱਤਾ ਚਾਹਉਂ ਜੀ ਬਿਲਕੁਲ ਫੂਡ ਸਪਲਾਈ ਵਾਲੇ ਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ ਅਸੀਂ ਇਮੀਡੀਏਟਲੀ ਐਫ ਆਈ ਆਰ ਰਜਿਸਟਰ ਕਰਦੇ ਆ ਅ ਕਾਫੀ ਜੀ ਕੁਇੰਟਲ ਸਿੱਕੂ ਕਿਉਂ ਹੋਇਆ ਜੇ ਦੀ ਐਗਜੈਕਟ ਫਿਗਰਸ ਅਸੀਂ ਜਲਦੀ ਤੋਂ ਜਲਦੀ ਦੱਸ ਦਿੰਦੇ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਪੈਕਟਿਕ ਜੀ ਇਹ ਤਾਂ ਤਸਦੀਕ ਕਰ ਰਹੇ ਆ ਕਰ ਲੈਣੇ ਆ ਤਸਦੀਕ ਕਰ ਰਹੇ ਆ ਤਫਤੀਸ਼ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ ਤੋਂ ਜਲਦੀ ਇਹ ਦੱਸ ਦਿੰਦੇ ਆ ਵੀ ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਇਹਦੇ ਚ ਕੌਣ ਕੌਣ ਇਨਵੋਲ ਆ